Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਉਹਨਾਂ ਦਿਨਾਂ ਵਿੱਚ ਇੱਕ ਲਾਰੀ ਰਾਮਪੁਰੇ ਨੂੰ ਚੱਲਦੀ ਹੁੰਦੀ। ਇਹ ਲਾਰੀ ਦਿਆਲਪੁਰੇ ਤੋਂ ਸਵੇਰੇ ਹੀ 6 ਵਜੇ ਤੁਰਦੀ। ਦਿਆਲਪੁਰੇ ਤੋਂ ਭਾਈ ਰੂਪਾ, ਭਾਈ ਰੂਪੇ ਤੋਂ ਕੋਠੇ ਖੜਕ ਸਿੰਘ, ਫਿਰ ਬੁਰਜ ਗਿੱਲਾਂ, ਹਾਕਮ ਸਿੰਘ ਵਾਲਾ, ਸਿਧਾਣਿਆਂ ਦੇ ਪੁਲ ਤੇ ਫੇਰ ਪੁਲਾਂ ਤੋਂ ਸੜਕ ਪੈ ਕੇ ਫੂਲ ਪਹੁੰਚਦੀ। ਫੂਲ ਤੋਂ ਰਾਮਪੁਰਾ ਮੰਡੀ। ਰਾਮਪੁਰੇ 12 ਵਾਲੀ ਗੱਡੀ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਦੀ। ਉਧਰੋਂ ਫਿਰ 4 ਵਜੇ ਚੱਲਦੀ ਤੇ ਹਨੇਰੇ ਹੋਏ ਦਿਆਲਪੁਰੇ ਆਉਂਦੀ। ਇਸ ਲਾਰੀ ਦਾ ਬੜਾ ਸੁੱਖ ਸੀ। ਪਿੰਡ ਦੇ ਲੋਕ ਘਰ ਦੀਆਂ ਜ਼ਰੂਰੀ ਚੀਜ਼ਾਂ ਖਰੀਦਣ ਲਈ ਰਾਮਪੁਰੇ ਜਾਂਦੇ। ਸਵੇਰੇ ਜਾ ਕੇ ਆਥਣ ਨੂੰ ਘਰ ਆ ਵੜਦੇ। ਤੀਵੀਆਂ ਮਾਨੀਆਂ ਇਕੱਲੀਆਂ ਵੀ ਚਲੀਆਂ ਜਾਂਦੀਆਂ। ਲਾਰੀ ਦੀ ਛੱਤ ਉੱਤੋਂ ਸਮਾਨ ਲੱਦ ਦਿੱਤਾ ਜਾਂਦਾ। ਜਿੱਥੇ-ਜਿੱਥੇ ਲਾਰੀ ਠਹਿਰਦੀ, ਸਵਾਰੀਆਂ ਆਪੋ ਆਪਣਾ ਸਮਾਨ ਉਤਾਰਦੀਆਂ ਚਲੀਆਂ ਜਾਂਦੀਆਂ। ਡਰਾਈਵਰ ਦੀ ਪਿੱਠ ਨਾਲ ਇੱਕ ਕੈਬਨ ਜਿਹਾ ਹੁੰਦਾ, ਜਿਸ ਵਿੱਚ ਦੋ ਬੈਂਚ ਲੱਗੇ ਹੁੰਦੇ। ਇਸ ਕੈਬਨ ਵਿੱਚ ਜਨਾਨਾ ਸਵਾਰੀ ਬੈਠਦੀ। ਪਿਛਲੇ ਹਿੱਸੇ ਵਿੱਚ ਇੱਕ ਬੈਂਚ ਚੌੜੇ ਲੋਟ ਤੇ ਦੋ ਬੈਂਚ ਲੰਮੇ ਲੋਟ ਲੱਗੇ ਹੁੰਦੇ। ਇਸ ਵਿੱਚ ਮਰਦਾਨਾ ਸਵਾਰੀਆਂ ਬੈਠਦੀਆਂ। ਬੈਂਚਾਂ ਤੋਂ ਥੱਲੇ ਵੀ ਲੋਕ ਤੂੜ ਕੇ ਬੈਠ ਜਾਂਦੇ। ਦਿਆਲਪੁਰੇ ਤੋਂ ਤਾਂ ਲਾਰੀ ਸਮੇਂ ਸਿਰ ਚੱਲ ਪੈਂਦੀ, ਪਰ ਰਾਮਪੁਰੇ ਤੋਂ ਇਹਦੇ ਮੁੜ ਕੇ ਚੱਲਣ ਦਾ ਕੋਈ ਵੇਲਾ ਨਹੀਂ ਸੀ। ਕਹਿਣ ਨੂੰ ਹੀ 4 ਵਜੇ ਦਾ ਸਮਾਂ ਸੀ, ਪਰ ਉੱਥੋਂ ਤਾਂ ਉਦੋਂ ਹੀ ਚੱਲਦੀ ਜਦੋਂ ਇੱਕ ਵੀ ਸਵਾਰੀ ਕੋਈ ਬਾਕੀ ਨਾ ਰਹਿ ਗਈ ਹੁੰਦੀ। ਸੂਏ ਕੋਲ ਗੁਰਦੁਆਰੇ ਸਾਹਮਣੇ ਰਬੜ ਦੇ ਹਾਰਨ ਦੀ ਪੌਂ-ਪੌਂ ਹੁੰਦੀ ਰਹਿੰਦੀ। ਸਿਧਾਣਿਆਂ ਦੇ ਪੁਲ ਤੋਂ ਦਿਆਲਪੁਰੇ ਤੱਕ ਲਾਰੀ ਦਾ ਕੱਚਾ ਰਾਹ ਸੀ। ਪਹੀਆਂ ਵਿੱਚ ਰੇਤ ਹੀ ਰੇਤ ਹੁੰਦਾ। ਹਰ ਦੋ ਪਿੰਡਾਂ ਵਿਚਕਾਰ ਦੋ ਬੰਦੇ ਜਿੰਦਰਾ ਲੈ ਕੇ ਕੰਮ ਕਰਦੇ। ਲਾਰੀ ਆਉਣ ਤੋਂ ਪਹਿਲਾਂ ਦੋਵੇਂ ਵਕਤ ਉਹ ਲੀਹਿਆਂ ਉੱਤੇ ਰੇਤ ਕੱਢਦੇ। ਫੇਰ ਵੀ ਕਿਸੇ ਥਾਂ ਲਾਰੀ ਅੜ ਜਾਂਦੀ ਤਾਂ ਸਵਾਰੀਆਂ ਥੱਲੇ ਉਤਰ ਕੇ ਧੱਕਾ ਲਾਉਂਦੀਆਂ ਤੇ ਗਾਹਾਂ ਜਾ ਕੇ ਫੇਰ ਚੜ੍ਹ ਜਾਂਦੀਆਂ। ਮੱਲਣ ਤੇ ਚੰਦ ਕੌਰ ਨੇ ਸਲਾਹ ਬਣਾਈ ਕਿ ਲੀੜਾ ਕੱਪੜਾ ਤਾਂ 2 ਦਿਨ ਪਛੜ ਕੇ ਖਰੀਦ ਲਿਆ ਜਾਵੇਗਾ, ਪਹਿਲਾਂ ਖੰਡ ਤੇ ਘਿਓ ਲਿਆ ਕੇ ਘਰ ਰੱਖ ਲਿਆ ਜਾਵੇ। ਕੰਟਰੋਲ ਦਾ ਜ਼ਮਾਨਾ ਹੈ, ਕੀ ਪਤਾ ਫੇਰ ਇਹ ਚੀਜ਼ਾਂ ਮੌਕੇ ਉੱਤੇ ਨਾ ਮਿਲਣ। ਕੋਠੇ ਖੜਕ ਸਿੰਘ ਸਵੇਰੇ ਲਾਰੀ 7 ਕੁ ਵਜੇ ਪਹੁੰਚਿਆ ਕਰਦੀ ਸੀ। ਉਹਨੇ 2000 ਰੁਪਈਆ ਜੇਬ ਵਿੱਚ ਪਾਇਆ ਤੇ ਲਾਰੀ ਵਿੱਚ ਜਾ ਬੈਠਾ। ਉਸ ਦਿਨ ਪ੍ਰੀਤਮ ਦਾ ਗੱਡਾ 2-3 ਘਰਾਂ ਦੀ ਕਣਕ ਲੈ ਕੇ ਰਾਮਪੁਰੇ ਨੂੰ ਗਿਆ ਸੀ। 4 ਬੋਰੀਆਂ ਪ੍ਰੀਤਮ ਦੀਆਂ ਆਪਣੀਆਂ ਸਨ। ਪ੍ਰੀਤਮ ਨੇ ਮੰਡੀਓਂ ਖਲ ਵੜੇਵਾਂ ਲੈ ਕੇ ਆਉਣਾ ਸੀ। ਮੱਲਣ ਨੇ ਪ੍ਰੀਤਮ ਨਾਲ ਗੱਲ ਕੀਤੀ ਕਿ ਉਹ ਮੁੜਦਾ ਹੋਇਆ ਉਹਦੇ ਘਿਓ ਦੇ ਪੀਪੇ ਤੇ ਖੰਡ ਦੀਆਂ ਬੋਰੀਆਂ ਵੀ ਚੁੱਕ ਲਿਆਵੇ। ਰਾਮਪੁਰੇ ਪਹੁੰਚ ਕੇ ਪਹਿਲਾਂ ਉਹ ਆਪਣੇ ਪਿੰਡ ਵਾਲੇ ਆੜ੍ਹਤੀਏ ਦੀ ਦੁਕਾਨ ਉੱਤੇ ਗਏ। ਦੁਕਾਨ ਅੱਗੇ ਕੋਈ-ਕੋਈ ਢੇਰੀ ਕਣਕ ਦੀ ਲੱਗੀ ਹੋਈ ਸੀ, ਕੋਈ-ਕੋਈ ਢੇਰੀ ਛੋਲਿਆਂ ਦੀ ਵੀ। ਕੋਈ-ਕੋਈ ਜੱਟ ਹੀ ਇਸ ਮੌਸਮ ਵਿੱਚ ਦਾਣੇ ਵੇਚਣ ਆਉਂਦਾ।
ਵੱਡੇ ਘਰ ਤਾਂ ਇਸ ਮੌਸਮ ਵਿੱਚ ਆਪਣੀਆਂ ਕਣਕਾਂ ਥੁੜੇ-ਟੁੱਟੇ ਜੱਟਾਂ ਨੂੰ ਡੂਢੀਆਂ ਸਵਾਈਆਂ ਉੱਤੇ ਦੇ ਦਿੰਦੇ ਜਾਂ ਚੂਹੜੇ ਚਮਿਆਰਾਂ ਨੂੰ ਮਹਿੰਗੇ ਭਾਅ ਉੱਤੇ ਵੇਚਦੇ। ਜਿਹਨਾਂ ਛੋਟੇ ਘਰਾਂ ਕੋਲ ਥੋੜ੍ਹੀ ਮੋਟੀ ਕਣਕ ਵਾਧੂ ਹੁੰਦੀ, ਉਹਨਾਂ ਨੇ ਹੋਰ ਗਰਜਾਂ ਪੂਰੀਆਂ ਕਰਨੀਆਂ ਹੁੰਦੀਆਂ, ਉਹ ਕਣਕ ਨੂੰ ਮੰਡੀ ਜਾ ਕੇ ਵੇਚਦੇ। ਡੂਢੀ ਸਵਾਈ ਉੱਤੇ ਦਾਣੇ ਦੇਣ ਦਾ ਧੰਦਾ ਉਹਨਾਂ ਕੋਲ ਨਹੀਂ ਚੱਲਦਾ ਸੀ। 2 ਪੰਸੇਰੀਆਂ, 4 ਪਸੇਰੀਆਂ ਜਾਂ ਮਣ ਧੌਣ ਵੇਚਣ ਦਾ ਝੰਜਟ ਹੀ ਉਹ ਨਾ ਸਹੇੜਦੇ। ਪਿੰਡ ਦੇ ਬਾਣੀਏ ਨੂੰ ਕਣਕ ਵੇਚੀ ਜਾਂਦੀ ਤਾਂ ਉਹ ਥੁੱਕ ਲੁੱਕ ਕੇ ਭਾਅ ਲੁੱਟਣ ਦਾ ਕੰਮ ਕਰਦਾ। ਸੋ ਇਹ ਤੋਂ ਚੰਗਾ ਇਹ ਹੁੰਦਾ ਸੀ ਕਿ ਮੰਡੀ ਜਾਣ, ਕਣਕ ਵੇਚਣ, ਪੈਸੇ ਨਕਦ ਲੈ ਕੇ ਆਪਣਾ ਸੌਦਾ ਸੂਤ ਖਰੀਦ ਲਿਆਉਣ। ਖੁੱਲ੍ਹੇ ਭਾਅ ਖੰਡ ਤੇ ਘਿਓ ਕਿਧਰੇ ਵੀ ਨਹੀਂ ਮਿਲਦੇ ਸਨ। ਆੜ੍ਹਤੀਆ ਸਭ ਚੋਰ ਮੋਰੀਆਂ ਜਾਣਦਾ ਸੀ, ਪਰ ਉਹਨੇ ਪਹਿਲੇ ਬੋਲ ਤਾਂ ਜਵਾਬ ਦੇ ਦਿੱਤਾ। ਕਹਿੰਦਾ, ਮੁਸ਼ਕਲ ਹੈ ਭਾਈ, ਜੇ ਈ ਬਣੇ ਗੱਲ। ਮੱਲਣ ਤੇ ਚੰਦ ਕੁਰ ਲੇਲੜੀਆਂ ਜਿਹੀਆਂ ਕੱਢਣ ਲੱਗੇ ਤਾਂ ਉਹ ਬੋਲਿਆ, ਦੇਖ ਲੈਂਦੇ ਹਾਂ ਕੋਸ਼ਿਸ਼ ਕਰਕੇ, ਕੀ ਐ, ਕਿਸੇ ਦੇ ਮਨ ਮਿਹਰ ਪੈ ਜੇ। ਅਜਿਹਾ ਕਰਨ ਨਾਲ ਦੋਵੇਂ ਧਿਰਾਂ ਖੁਸ਼ ਹੁੰਦੀਆਂ ਸਨ। ਦੇਣ ਵਾਲੇ ਦੀ ਬਲੈਕ ਖੜ੍ਹੀ ਹੁੰਦੀ ਤੇ ਲੈਣ ਵਾਲੇ ਦਾ ਕੰਮ ਬਣ ਗਿਆ ਦੇਖ ਕੇ ਬਾਗੋ-ਬਾਗ। ਸਾਰੀ ਉਮਰ ਗੁਣ ਗਾਉਂਦੇ ਸਨ। ਉਹ ਧੋਤੀ ਦਾ ਲੜ ਕੱਸ ਕੇ ਦੁਕਾਨ ਵਿੱਚੋਂ ਨਿਕਲਿਆ ਤੇ ਇੱਧਰ-ਉੱਧਰ ਬਾਜ਼ਾਰ ਵਿੱਚ ਗੁਆਚ ਗਿਆ। ਵਾਪਸ ਆ ਕੇ ਉਹਨੇ ਮੱਲਣ ਤੋਂ ਪੈਸੇ ਫੜੇ ਤੇ ਕਹਿਣ ਲੱਗਿਆ, ਚੱਲ ਗੱਡੇ ਵਾਲੇ ਨੂੰ ਲਿਆ, ਕਿੱਥੇ ਐ? ਹੁਣ ਚਿਰ ਨਾ ਲਾ ਤੂੰ ਕੇਰਾਂ। ਮੱਲਣ ਤੇ ਚੰਦ ਕੌਰ ਦੀ ਅੱਡੀ ਨਹੀਂ ਲੱਗ ਰਹੀ ਸੀ। ਮੱਲਣ ਨੇ ਪ੍ਰੀਤਮ ਨੂੰ ਲੱਭ ਲਿਆਂਦਾ। ਦੁਕਾਨ ਦੇ ਪਿਛਲੇ ਪਾਸੇ ਸੁੰਨੀ ਗਲੀ ਵਿੱਚ ਗੱਡਾ ਲਿਆਂਦਾ ਗਿਆ। ਅੱਖ ਦੇ ਫੋਰ ਵਿੱਚ ਹੀ ਬਾਣੀਏ ਨੇ 6 ਪੀਪੇ ਘਿਓ ਦੇ ਚੁਕਵਾ ਦਿੱਤੇ। ਕਹਿੰਦਾ, ਪੀਪਿਆਂ ਉੱਤੇ ਦੌੜੇ ਜਾਂ ਪੱਲੀਆਂ ਸਿੱਟ ਲੋ ਤੇ ਜਾਓ, ਖੜੋ ਨਾ ਇੱਥੇ। ਏਦਾਂ ਹੀ ਇੱਕ ਹੋਰ ਬਾਣੀਏ ਨੇ ਕੀਤਾ। 2 ਬੋਰੀਆਂ ਖੰਡ ਦੀਆਂ ਗੱਡੇ ਵਿੱਚ ਫਟਾਫਟ ਧਰ ਲਈਆਂ ਗਈਆਂ। ਪ੍ਰੀਤਮ ਆਪਣਾ ਸਮਾਨ ਪਹਿਲਾਂ ਹੀ ਖਰੀਦ ਬੈਠਾ ਸੀ। ਉਹ ਲਾਰੀ ਤੋਂ ਕਦੋਂ ਦਾ ਪਹਿਲਾਂ ਮੰਡੀ ਆ ਚੁੱਕਿਆ ਸੀ। ਆਉਂਦੇ ਹੀ ਕਣਕ ਦੀ ਬੋਲੀ ਲੱਗ ਗਈ ਸੀ। ਉੱਥੋਂ ਹੀ ਉਹਨੇ ਬਲਦਾਂ ਨੂੰ ਇੱਕ ਇੱਕ ਪ੍ਰਾਣੀ ਲਾਈ ਤੇ ਮੰਡੀਓਂ ਬਾਹਰ ਨਿਕਲ ਪਿਆ। ਸੂਏ ਦਾ ਪੁਲ ਟੱਪ ਕੇ ਉਹ ਗੱਡੇ ਵਿੱਚ ਰੱਖੇ ਸਮਾਨ ਦੀ ਨਿਰਖ-ਪਰਖ ਜਿਹੀ ਕਰਨ ਲੱਗਿਆ। ਸਾਰਾ ਸਮਾਨ ਠੀਕ ਟਿਕਿਆ ਹੋਇਆ ਸੀ। ਮੱਲਣ ਤੇ ਚੰਦ ਕੁਰ ਵੀ ਗੱਡੇ ਵਿੱਚ ਹੀ ਬੈਠ ਗਏ ਸਨ। ਲਾਰੀ ਉੱਤੇ ਪੈਸੇ ਲਾਉਣ ਦਾ ਕੀ ਮਤਲਬ? ਗੱਡੇ ਵਿੱਚ ਬੈਠਣ ਨਾਲ ਸਮਾਨ ਵੱਲ ਵੀ ਨਜ਼ਰ ਰਹੇਗੀ। ਸੜਕ-ਸੜਕ ਜਾ ਕੇ ਉਹ ਬਾਣੀਏ ਦੀਆਂ ਗੱਲਾਂ ਕਰਕੇ ਹੱਸ ਰਹੇ ਸਨ। ਚੰਦ ਕੁਰ ਆੜ੍ਹਤੀਏ ਦੀ ਨਕਲ ਉਤਾਰ ਕੇ ਦੋਵਾਂ ਨੂੰ ਹਸਾ ਰਹੀ ਸੀ। ਦਿਨ ਦੇ ਛਪਾਅ ਨਾਲ ਗੱਡਾ ਪਿੰਡ ਪਹੁੰਚਿਆ। ਰਸਾਲਦਾਰ ਕਰਮ ਸਿੰਘ ਦੀ ਹਾਲਤ ਬਹੁਤ ਖਰਾਬ ਸੀ। ਸਵੇਰੇ ਚਾਹ ਦੀਆਂ 2 ਘੁੱਟਾਂ ਤਾਂ ਉਹਨੇ ਲੈ ਲਈਆਂ ਸਨ, ਪਰ ਦੁਪਹਿਰ ਦੀ ਰੋਟੀ ਵੇਲੇ ਨਹੀਂ ਉੱਠਿਆ। ਸੁਰਤ ਤਾਂ ਸੀ, ਪਰ ਰੋਟੀ ਖਾਣਾ ਨਹੀਂ ਮੰਨਿਆ। ਜੀਤੋ ਉਵੇਂ ਰੋਟੀ ਵਾਲੀ ਥਾਲੀ ਮੋੜ ਕੇ ਲੈ ਗਈ। ਪਿਛਲੇ ਪਹਿਰ ਦੀ ਚਾਹ ਵੇਲੇ ਤਾਂ ਉਹ ਬੋਲਿਆ ਵੀ ਨਹੀਂ, ਚਾਹ ਕਾਹਦੀ ਪੀਣੀ ਸੀ। ਤੇ ਹੁਣ ਆਥਣ ਹੋ ਚੁੱਕਿਆ ਸੀ। ਜੀਤੋ, ਮੀਤੋ ਤੇ ਬਲਕਾਰ ਤਿੰਨਾਂ ਨੇ ਉਹਨੂੰ ਉਹਦੇ ਹੱਥ ਪੈਰ ਹਿਲਾ-ਹਿਲਾ ਬੁਲਾਇਆ ਸੀ, ਪਰ ਉਹ ਤਾਂ ਬੋਲਦਾ ਹੀ ਨਹੀਂ ਸੀ। ਹਾਕ ਮਾਰੀ ਤਾਂ ਮਾਮੂਲੀ ਜਿਹੀਆਂ ਅੱਖਾਂ ਪੁੱਟਦਾ ਤੇ ਬੱਸ। ਉਹਦੇ ਹੱਥ ਦੀ ਨਬਜ਼ ਚੱਲ ਰਹੀ ਸੀ, ਪਰ ਇੱਕ ਥਾਂ ਹੀ ਅੜਕਿਆ ਜਿਹਾ ਪਿਆ ਸੀ। ਹੁਣ ਕੋਈ ਸੁਰਤ ਨਹੀਂ ਸੀ। ਤੇ ਫੇਰ ਜਦੋਂ ਮੱਲਣ ਤੇ ਚੰਦ ਕੌਰ ਘਰ ਪਹੁੰਚੇ, ਗੱਡੇ ਵਿੱਚੋਂ ਸਮਾਨ ਲਹਾਇਆ, ਤਿੰਨਾਂ ਬੱਚਿਆਂ ਨੇ ਇਕੱਠੇ ਹੀ ਬੋਲ-ਬੋਲ ਬਾਬੇ ਦੀ ਮਾੜੀ ਹਾਲਤ ਦੱਸੀ। ਮੱਲਣ ਤੇ ਚੰਦ ਕੌਰ ਬੈਠਕ ਵਿੱਚ ਗਏ। ਬੁੜ੍ਹੇ ਨੂੰ ਦਮਕਸੀ ਲੱਗੀ ਹੋਈ ਸੀ। ਮੁਸ਼ਕਲ ਨਾਲ ਹੀ ਖਿੱਚਵਾਂ ਸਾਹ ਆ ਰਿਹਾ ਸੀ। ਢਿੱਡ ਜਿਵੇਂ ਲੁਹਾਰ ਦੀ ਧੌਂਕਣੀ ਹੋਵੇ। ਅੱਖਾਂ ਖੁੱਲ੍ਹੀਆਂ ਸਨ, ਆਂਡੇ ਰੀਠਿਆਂ ਵਾਂਗ ਅਹਿਲ ਤੇ ਬੇਜਾਨ। ਮੱਲਣ ਨੇ ਬੁਲਾਇਆ, ਉਹਨੂੰ ਤਾਂ ਭੋਰਾ ਵੀ ਸੁਰਤ ਨਹੀਂ ਸੀ। ਮੱਲਣ ਭੱਜ ਕੇ ਪਿੰਡ ਦੇ ਸਿਆਣੇ ਕੋਲ ਗਿਆ। ਸਿਆਣਾ ਨਾਲ ਹੀ ਤੁਰ ਆਇਆ। ਵੇਖ ਕੇ ਉਹਨੇ ਦੱਸਿਆ ਕਿ ਇਹਨੂੰ ਗੁੱਗਲ ਦੀ ਧੂਫ਼ ਦਿਓ। ਪਤਾਸੇ ਵਿੱਚ ਪਾ ਕੇ ਅੰਬਰ ਧਾਰੇ ਦੀਆਂ ਬੂੰਦਾਂ ਦਿੱਤੀਆਂ ਗਈਆਂ, ਪਰ ਉਹਨੂੰ ਸੁਰਤ ਹੋਵੇ ਤਾਂ ਮੂੰਹ ਖੋਲ੍ਹੇ। ਦੋ ਜਾਣੇ ਉਹਦੀਆਂ ਲੱਤਾਂ ਬਾਹਾਂ ਫੜ ਕੇ ਦੇਸੀ ਘਿਓ ਦੀਆਂ ਮਾਲਸ਼ਾਂ ਕਰਨ ਲੱਗੇ। ਤਲੂਏ ਉੱਤੇ ਘਿਓ ਝੱਸਿਆ ਗਿਆ। ਘਿਓ ਦਾ ਹੱਥ ਲਾ ਕੇ ਹੀ ਸਿਆਣੇ ਨੇ ਕਾਲਜਾ ਮਲਿਆ, ਵੱਖੀਆਂ ਦੀ ਹਵਾ ਕੱਢੀ। ਬੁੜ੍ਹੇ ਦਾ ਸਾਹ ਕੁਝ-ਕੁਝ ਟਿਕ ਗਿਆ। ਉਸ ਦਿਨ ਘਰ ਵਿੱਚ ਰਾਤ ਦੀ ਰੋਟੀ ਨਹੀਂ ਪੱਕੀ। ਸਾਰਾ ਟੱਬਰ ਅੱਧੀ ਰਾਤ ਤੱਕ ਬੁੜ੍ਹੇ ਦੇ ਓਹੜ-ਕੌੜ ਵਿੱਚ ਲੱਗਿਆ ਰਿਹਾ। ਆਂਢ-ਗੁਆਂਢ ਵਿੱਚੋਂ ਬੁੜ੍ਹੇ-ਬੁੜ੍ਹੀਆਂ ਬੈਠਕ ਵਿੱਚ ਆ ਕੇ ਬੈਠ ਗਏ। ਰਸਾਲਦਾਰ ਦੇ ਚੰਗੇ ਸੁਭਾਅ ਦੀਆਂ ਗੱਲਾਂ ਕਰਨ ਲੱਗੇ। ਵੱਡੇ ਤੜਕੇ ਉਹਦੇ ਪ੍ਰਾਣ ਪੰਛੀ ਉੱਡ ਗਏ। ਬੁੜ੍ਹੀਆਂ ਨੇ ਉੱਚੇ ਬੋਲ ਕੱਢੇ। ਮੱਲਣ ਨੇ ਧਰਤੀ ਹਿਲਾ ਕੇ ਦੇਖਣ ਵਾਲੀ ਧਾਹ ਮਾਰੀ। ਜੀਤੋ ਤੇ ਮੀਤੋ ਚਾਂਘਾਂ ਮਾਰਨ ਲੱਗੀਆਂ ਤੇ ਫੇਰ ਥੋੜ੍ਹੀ ਦੇਰ ਬਾਅਦ ਚੁੱਪ-ਚਾਂ ਹੋ ਗਈ। ਰਸਾਲਦਾਰ ਦਾ ਮ੍ਰਿਤਕ ਸਰੀਰ ਭੁੰਜੇ ਲਾਹਿਆ ਗਿਆ। ਹਰ ਕੋਈ ਉਹਦੀਆਂ ਗੱਲਾਂ ਕਰ ਰਿਹਾ ਸੀ। ਦਿਨ ਚੜ੍ਹੇ ਮੱਲਣ ਨੇ ਇੱਕ ਬੰਦਾ ਤਰਖਾਣ ਦੇ ਘਰ ਭੇਜਿਆ ਤੇ ਕਿਹਾ ਕਿ ਉਹ ਆਰਾ ਲੈ ਕੇ ਆਪ ਆਵੇ। ਘਰ ਦੇ ਬਾਹਰ ਮੂਹਰੇ ਦੋ ਜਣੇ ਲੱਕੜ ਚੀਰਨ ਲੱਗੇ। ਸਾਰੀਆਂ ਸਾਕ-ਸ਼ਕੀਰੀਆਂ ਵੱਲ ਬੰਦੇ ਭੇਜ ਦਿੱਤੇ ਗਏ। ਦੁਪਹਿਰ ਤੱਕ ਲਗਭਗ ਸਾਰੀਆਂ ਹੀ ਨੇੜੇ ਦੀਆਂ ਰਿਸ਼ਤੇਦਾਰੀਆਂ ਆ ਗਈਆਂ ਤੇ ਫੇਰ ਰਸਾਲਦਾਰ ਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਖ਼ਬਰ ਸੁਣ ਕੇ ਮਹਾਰਾਜ ਵਾਲੇ ਗੁਰਦੇਵ ਸਿੰਘ ਗੋਡਾ ਲਾਉਣ ਆਇਆ ਤਾਂ ਪਹਿਲੀ ਗੱਲ ਮੱਲਣ ਨੇ ਉਹਦੇ ਨਾਲ ਇਹੀ ਕੀਤੀ ਕਿ ਕੁੜੀ ਦਾ ਵਿਆਹ 2 ਮਹੀਨੇ ਪਿੱਛੇ ਪਾ ਦਿੱਤਾ ਜਾਵੇ। ਗੁਰਦੇਵ ਤਾਂ ਪਹਿਲਾਂ ਹੀ ਇਹ ਕਹਿਣ ਵਾਲਾ ਸੀ। ਸਭ ਨੂੰ ਪਤਾ ਸੀ ਕਿ ਹੁਣ ਐਡੀ ਛੇਤੀ ਵਿਆਹ ਕਿਵੇਂ ਹੋ ਸਕਦਾ ਹੈ। ਕੁਝ ਦਿਨਾਂ ਬਾਅਦ ਗੁਰਦੇਵ ਧੂਰਕੋਟ ਗਿਆ ਤੇ ਵਿਆਹ ਪਿੱਛੇ ਪਵਾ ਲਿਆ, 3 ਫੱਗਣ ਦੀ ਥਾਂ 10 ਹਾੜ੍ਹ ਦਾ। ਮੱਲਣ ਨੇ ਤਾਂ ਬਿਨਾਂ ਸੋਚੇ ਸਮਝੇ ਹੀ 2 ਮਹੀਨੇ ਪਿੱਛੇ ਪਾਉਣ ਦੀ ਗੱਲ ਕੀਤੀ ਸੀ, ਪਰ ਗੁਰਦੇਵ ਸਿੰਘ ਨੇ ਆਪ ਹੀ ਸਾਰੇ ਹਾਲਾਤ ਨੂੰ ਘੋਖਿਆ ਪਰਖਿਆ ਸੀ। 2 ਮਹੀਨੇ ਦਾ ਮਤਲਬ ਸੀ ਵਿਸਾਖ ਦਾ ਮਹੀਨਾ। ਵਿਸਾਖ ਮਹੀਨਾ ਤਾਂ ਬੜਾ ਰੁਝੇਵਿਆਂ ਭਰਿਆ ਹੁੰਦਾ ਹੈ। ਹਾੜ੍ਹ ਦੀ ਫਸਲ ਕੱਟਣ ਤੇ ਵੱਢਣ ਦਾ ਮਹੀਨਾ। ਜੇਠ ਵਿੱਚ ਵੀ ਕਿਹਨੂੰ ਵਿਹਲ ਹੁੰਦੀ ਹੈ। ਬਹੁਤੇ ਘਰ ਤਾਂ ਜੇਠ ਵਿੱਚ ਜਾ ਕੇ ਕਣਕਾਂ ਕੱਢਦੇ ਹਨ ਤੇ ਨਾਲੇ ਜੇਠ ਮਹੀਨੇ ਵਿੱਚ ਕਪਾਹਾਂ ਬੀਜੀਆਂ ਦਾ ਸਿਲਸਿਲਾ ਵੀ ਛਿੜ ਜਾਂਦਾ ਹੈ। ਸੋਚ-ਸੋਚ ਕੇ ਧੂਰਕੋਟ ਵਾਲਿਆਂ ਦੀ ਸਲਾਹ ਨਾਲ ਹੀ ਉਹਨੇ ਹਾੜ੍ਹ ਦਾ ਵਿਆਹ ਕਢਾਇਆ ਸੀ। ਧੂਰਕੋਟ ਵਾਲਿਆਂ ਨੇ ਇੱਕ ਅੰਦਾਜ਼ਾ ਹੋਰ ਵੀ ਲਾਇਆ, ਜੋ ਬਹੁਤ ਠੀਕ ਸੀ। ਉਹ ਇਹ ਕਿ ਬੁੜ੍ਹੇ ਦੇ ਹਕਾਮੇ ਉੱਤੇ ਮੱਲਣ ਪੈਸਾ ਖਰਚ ਕਰਕੇ ਐਡੀ ਛੇਤੀ ਕੁੜੀ ਦੇ ਵਿਆਹ ਲਈ ਪ੍ਰਬੰਧ ਕਿਵੇਂ ਕਰ ਸਕੇਗਾ? ਹਕਾਮੇ ਤੋਂ ਥੋੜ੍ਹੀ ਵਿੱਥ ਪਾ ਕੇ ਹੀ ਵਿਆਹ ਕਢਾਇਆ ਜਾਵੇ ਤਾਂ ਮੱਲਣ ਥੋੜ੍ਹਾ ਹੱਥ ਸੁਖਾਲਾ ਕਰ ਸਕੇਗਾ। ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ ਹੈ। ਗੁਰੂ ਗ੍ਰੰਥ ਸਾਹਿਬ ਦਾ ਸਧਾਰਨ ਪਾਠ ਰਖਵਾ ਦਿੱਤਾ ਗਿਆ। ਬੈਠਕ ਦਾ ਸਾਰਾ ਲੱਕਾ-ਤੁੱਕਾ ਬਾਹਰ ਕੱਢ ਕੇ ਪਹਿਲਾਂ ਕੰਧਾਂ ਨੂੰ ਪਾਂਡੂ ਫੇਰ ਦਿੱਤਾ ਗਿਆ ਤੇ ਫੇਰ ਫਰਸ਼ ਨੂੰ ਤਲੀ। ਸ਼ਰਧਾਲੂ ਲੋਕ ਬੈਠਕ ਵਿੱਚ ਆ ਕੇ ਪਾਠ ਸੁਣਦੇ। ਪਿੰਡ ਦੇ ਲੋਕ ਸਾਰਾ ਦਿਨ ਸੱਥਰ ਉੱਤੇ ਬੈਠਣ ਆਉਂਦੇ ਰਹਿੰਦੇ ਸਨ। ਬਰਾਂਡੇ ਵਿੱਚ ਲੰਮੇ ਲੋਟ ਪਟੀਆਂ ਵਿਛਾ ਦਿੱਤੀਆਂ ਗਈਆਂ ਸਨ। ਹਰ ਆਏ ਗਏ ਨੂੰ ਚਾਹ ਦਾ ਗਲਾਸ ਦਿੱਤਾ ਜਾਂਦਾ। ਕੁੱਲ ਸਾਕ ਸਕੀਰੀ ਮਕਾਣ ਆਈ। ਭੋਗ ਵਾਲੇ ਦਿਨ ਵਿਆਹ ਵਰਗਾ ਵਾਤਾਵਰਨ ਸੀ। ਗਰੀਬ ਗੁਰਬਿਆਂ ਤੇ ਮਾੜ ਮੰਗਤ ਲਈ ਚੌਲਾਂ ਦੇ ਕੜਾਹੇ ਕੱਢੇ ਗਏ। ਹਲਵਾਈ ਬੁਲਾ ਕੇ ਲੱਡੂ ਪਕਾਏ ਗਏ। ਗਦੌੜਾ ਵੀ ਪੱਕਿਆ। ਗੁਰੂ ਗ੍ਰੰਥ ਸਾਹਿਬ ਦੇ ਭੋਗ ਤੋਂ ਪਹਿਲਾਂ ਪਿੰਡ ਦੇ ਸਾਰੇ ਬਾਹਮਣਾਂ ਨੂੰ ਬ੍ਰਹਮ ਭੋਜ ਦਿੱਤਾ ਗਿਆ। ਹਰ ਘਰ ਨੂੰ 8-8 ਲੱਡੂ, ਮੂੰਗੀ ਦੀ ਦਾਲ ਤੇ ਆਲੂ ਛੋਲਿਆਂ ਦੀ ਸਬਜ਼ੀ, ਇੱਕ-ਇੱਕ ਕੌਲੀ ਤੇ 4 ਪੂਰੀਆਂ। ਪਿੰਡ ਵਿੱਚ 40 ਘਰ ਬ੍ਰਾਹਮਣਾਂ ਦੇ ਸਨ। ਨਿਉਂਦਾ ਦਿੱਤਾ ਤੇ ਉਹ ਕੱਛਾਂ ਵਿੱਚ ਥਾਲੀਆਂ ਲੈ ਕੇ ਆ ਉਤਰੇ। ਬੁੜ੍ਹੇ ਬੁੜ੍ਹੀਆਂ, ਬਾਹਮਣਾਂ ਦੀਆਂ ਬਹੂਆਂ ਤੇ ਕੁੜੀਆਂ, ਸਾਰੇ ਪਿੰਡ ਵਿੱਚ ਗਦੌੜਾ ਫੇਰਿਆ ਗਿਆ ਸੀ। ਹਰ ਘਰ ਨੂੰ 4-4 ਲੱਡੂ ਵੀ। 400 ਤੋਂ ਉੱਤੇ ਦੇਹਲੀ ਦਾ ਪਿੰਡ ਸੀ ਕੋਠੇ ਖੜਕ ਸਿੰਘ। ਭੋਗ ਉੱਤੇ ਸਾਰਾ ਪਿੰਡ ਆਇਆ। ਬਾਬੇ ਦੇ ਪ੍ਰਸ਼ਾਦ ਤੋਂ ਬਾਅਦ ਜਾਣ ਵਾਲੇ ਨੂੰ ਲੱਡੂਆਂ ਦਾ ਲਿਫ਼ਾਫ਼ਾ ਵੀ ਦਿੱਤਾ ਜਾਂਦਾ। ਰਿਸ਼ਤੇਦਾਰਾਂ ਨੂੰ ਤੱਕੜੀ ਨਾਲ ਤੋਲ-ਤੋਲ ਲੱਡੂ ਦਿੱਤੇ ਗਏ। ਕੋਠੇ ਖੜਕ ਸਿੰਘ ਦਾ ਤਾਂ ਕੀ, ਨੇੜੇ ਪਵੇਹੇ ਵਿੱਚ ਵੀ ਰਸਾਲਦਾਰ ਕਰਮ ਸਿੰਘ ਦੇ ਹਕਾਮੇ ਦੀ ਬੱਲੇ-ਬੱਲੇ ਹੋਣ ਲੱਗੀ। ਲੋਕ ਮੱਲਣ ਦੇ ਧਰਮਾਤਮਾ ਹੋਣ ਦੀਆਂ ਗੱਲਾਂ ਕਰਦੇ। ਚੰਗਾ ਈ ਆ ਭਾਈ, ਜਿੰਨਾ ਆਪਦੇ ਹੱਥ ਨਾਲ ਪੁੰਨ-ਦਾਨ ਹੋ ਜੇ। ਅਗਲੀ ਦਰਗਾਹ 'ਚ ਤਾਂ ਇਹੀ ਚੀਜ਼ ਜਾਂਦੀ ਆ ਨਾਲ। ਕਿਸੇ ਪੁੱਤ ਨੇ ਨਾਲ ਨਹੀਂ ਜਾਣਾ, ਧੀ ਨੇ ਨਹੀਂ ਨਾਲ ਜਾਣਾ, ਬੰਦੇ ਦੀ ਨੇਕੀ ਨਾਲ ਜਾਂਦੀ ਹੈ, ਹੋਰ ਸਭ ਕੁਝ ਇੱਥੇ ਹੀ ਰਹਿ ਜਾਂਦਾ। ਕੋਈ ਆਖਦਾ, ਉਹੀ ਕਰ ਸਕਦਾ ਭਾਈ ਇੰਨਾ ਕੁਛ ਜਿਹਦੇ ਅੰਦਰ ਗਿੱਲ ਹੋਊ, ਮਾੜਾ ਧੀੜਾ ਕੀ ਕਰ ਲੂ? ਉਹੀ ਕਰੂ ਜਿਹਦੀ ਕੋਠੀ 'ਚ ਦਾਣੇ ਹੋਣਗੇ। ਤੇ ਕੋਈ ਹੌਲੀ ਦੇ ਕੇ ਭਾਂਡਾ ਭੰਨਦਾ, ਅੰਦਰਲੀ ਗੱਲ ਨੂੰ ਤਾਂ ਜਾਣਦੇ ਆ ਇਹ ਵੀ, ਝੰਡੇ ਦੀ ਬਹੀ ਦੇਖ ਲੋ ਜਾ ਕੇ ਜਿਹਨੇ ਦੇਖਣੀ ਐ। ਸ਼ਰੀਕਾਂ ਤੇ ਰੋਹਬ ਪਾਉਂਦਾ, ਐਂ ਧੌਂਸ ਨਹੀਂ ਖੜ੍ਹੀ ਹੁੰਦੀ, ਚੋਰੀ ਦੇ ਪੁੱਤ ਗੱਭਰੂ ਹੋਏ ਐ ਕਦੇ? ਤੇ ਫਿਰ ਗੱਲ ਨੂੰ ਮੋੜਾ ਪੈਣ ਲੱਗਦਾ। ਆਪਦਾ ਘਰ ਗਾਲ ਕੇ ਨੱਕ ਰੱਖਿਆ ਤਾਂ ਕਾਹਦਾ ਰੱਖਿਆ? ਇੱਕ ਦਿਨ ਨੱਕ ਹੀ ਨੱਕ ਰਹਿ ਜੂ ਪੱਲੇ। ਅਜੇ ਤਾਂ ਕੁੜੀ ਦਾ ਵਿਆਹ ਪਿਆ ਸਿਰ ਤੇ, ਇੱਕ ਹੋਰ ਐ ਉਦੋਂ ਛੋਟੀ।
ਵੇਖ ਲਾਂਗੇ ਇਹਨੂੰ ਇੱਕੋ ਲੱਤ ਜਾਂਦੇ ਨੂੰ। 8000 ਜਿਹੜਾ ਝੰਡੇ ਤੋਂ ਲਿਆ ਸੀ, ਸਾਰਾ ਬੁੜ੍ਹੇ ਦੇ ਹਗਾਮੇ ਉੱਤੇ ਲੱਗ ਗਿਆ। ਕੁੜੀ ਦਾ ਵਿਆਹ ਸਿਰ ਉੱਤੇ ਪਿਆ ਸੀ। ਮੱਲਣ ਸੀਰੀ ਨੂੰ ਨਾਲ ਲੈ ਕੇ ਟਾਹਲੀ ਵਾਲੇ ਖੇਤ ਜਾਂਦਾ ਤੇ ਉਹ ਦੋਵੇਂ ਚੁੱਪ ਚਪੀਤੇ ਹੀ ਕਣਕ ਗੁੱਡਣ ਲੱਗਦੇ। ਉਹਨਾਂ ਦਰਮਿਆਨ ਕਦੇ-ਕਦੇ ਹੀ ਕੋਈ ਗੱਲ ਹੁੰਦੀ। ਸੀਰੀ ਸੋਚਦਾ ਰਹਿੰਦਾ, ਜ਼ਮੀਨਾਂ ਵਾਲੇ ਲੋਕ ਕਿਹੜਾ ਸੁਖੀ ਐ, ਐਵੇਂ ਫੋਕਾ ਜੱਟ ਦਾ ਈ ਰਗੜਾਊ ਹੁੰਦਾ, ਅੰਦਰੋਂ ਤਾਂ ਪੋਲ ਹੀ ਐ ਪੋਲ। ਅਖੇ ਰਸਾਲਦਾਰ ਕੇ ਬਾਈ ਰਸਾਲਦਾਰ ਕੇ, ਆਹ ਧਰ ਲਿਆ ਵਾਢਾ ਵਾਹਣ ਨੂੰ, ਚੱਲ ਆਪਾਂ ਨੂੰ ਕੀ, ਅਗਲੇ ਸਾਲ ਹੋਰ ਕਿਸੇ ਨਾਲ ਰਲ ਜਾਂਗੇ। ਤੇ ਫੇਰ ਤੇਜੂ ਅੰਦਾਜ਼ਾ ਲਾਉਣ ਲੱਗਦਾ ਕਿ ਉਹਨੂੰ ਹਾੜ੍ਹੀ ਦੇ ਕਿੰਨੇ ਕੁ ਦਾਣੇ ਇਸ ਵਾਰ ਆ ਜਾਣਗੇ। ਕਿਉਂ ਤੇਜੂ, ਕਿੰਨੀ ਕੁ ਕਣਕ ਹੋਜੂ ਤੇਰੀ ਤਾਕਤ? ਮੱਲਣ ਵੀ ਆਪਣੇ ਦਿਮਾਗ ਵਿੱਚ ਜਿਵੇਂ ਇਹੀ ਸੋਚ ਰਿਹਾ ਹੁੰਦਾ। ਤੇਜੂ ਕਸੀਆ ਠੱਲ੍ਹ ਕੇ ਖੜ੍ਹਾ ਹੋ ਜਾਂਦਾ ਤੇ ਸਾਰੇ ਖੇਤ ਵੱਲ ਤਰਦੀ-ਤਰਦੀ ਨਜ਼ਰ ਮਾਰਦਾ, ਆਖਦਾ, ਕੀ ਕਹਿ ਸਕਦੇ ਆਂ, ਦੇਖੋ। ਤੇਜੂ ਆਪਣੇ ਚਿੱਤ ਵਿੱਚ ਹੀ ਪੂਰੇ 10 ਕੁਮਾਂ ਦਾ ਅੰਦਾਜ਼ਾ ਲਾਉਂਦਾ। ਉਹਨੂੰ ਹਿੱਸਾ ਤਾਂ 10 ਕੁਮਾਂ ਦਾ ਹੀ ਮਿਲਣਾ ਸੀ, ਪਰ ਮੱਲਣ 8 ਕੁਮਾਂ ਬਾਰੇ ਸੋਚਦਾ-ਸੋਚਦਾ 2 ਕੁਮਾਂ ਦਾ ਝੋਰਾ ਕਰਨ ਲੱਗਦਾ। ਉਹ ਅੰਦਰੇ ਅੰਦਰ ਕੁੜ੍ਹਦਾ, ਬਾਪੂ ਜੇ ਨਾ ਮਰਦਾ ਤਾਂ ਹਾੜ੍ਹੀ ਦੀ ਫ਼ਸਲ ਵੇਚ ਕੇ ਇਹ 2 ਕੁਮਾਂ ਤਾਂ ਬੇਸ਼ੱਕ ਛੁਡਾ ਹੀ ਲੈਂਦੇ। ਮੈਂਸ ਵਿਕ ਜਾਂਦੀ, ਥੋੜ੍ਹਾ ਘਣਾ ਰੁਪਈਆ ਹੋਰ ਮੁਕੰਦੀ ਤੋਂ ਵਿਆਜੂ ਲੈ ਲੈਂਦੇ। ਐਸ ਸਾਲ ਔਖੇ ਹੋ ਲੈਂਦੇ, ਹੋਰ ਕੀ। 8000 ਜਿਹੜਾ ਬਾਪੂ ਉੱਤੇ ਲੱਗ ਗਿਆ, ਉਹਦੇ ਨਾਲ ਕੁੜੀ ਦਾ ਵਿਆਹ ਫੰਨੇ ਹੋ ਜਾਣਾ ਸੀਗਾ। ਫੱਕੀ ਉੱਡ ਜਾਂਦੀ ਕੇਰਾਂ ਤਾਂ। ਉਹ ਸੋਚਦਾ, 2 ਕੁਮਾਂ ਜੇ ਭਲਾ ਨਾ ਵੀ ਛੁੱਟਦੀ ਤਾਂ ਹਾੜ੍ਹੀ ਦੀ ਫ਼ਸਲ ਵੇਚ ਕੇ ਮੁਕੰਦੀ ਦਾ ਅੱਧਾ ਤਾਂ ਨਿੱਬੜ ਜਾਂਦਾ। ਹੁਣ ਤਾਂ ਨਾ ਇਸ ਪਾਸੇ ਨਾ ਉਸ ਪਾਸੇ, ਵਿਚਾਲੇ ਲਟਕਦੇ ਰਹਿ ਗਏ। ਤੇ ਫਿਰ ਜਦੋਂ ਮੱਲਣ ਸਿਆਂ ਕਹਿ ਕੇ ਤੇਜੂ ਉਹਦੇ ਨਾਲ ਕੋਈ ਹੋਰ ਗੱਲ ਕਰਦਾ ਤਾਂ ਉਹ ਚੌੜਾ ਜਿਹਾ ਹੋ ਜਾਂਦਾ। ਉਹਦੇ ਵਿੱਚ ਉਹਦਾ ਅੰਦਰਲਾ ਜੱਟ ਜਾਗ ਪੈਂਦਾ। ਉਹ ਹੌਸਲਾ ਰੱਖ ਕੇ ਬੋਲਣ ਲੱਗਦਾ। ਗੱਲਾਂ ਵਿੱਚੋਂ ਗੱਲ ਉੱਠਦੀ ਤਾਂ ਮੱਲਣ ਧੌਣ ਅਕੜਾ ਕੇ ਆਖਦਾ, ਪੈਸੇ ਦਾ ਕੀ ਐ, ਪੈਸਾ ਤਾਂ ਆਉਂਦਾ ਰਹਿੰਦਾ ਜਾਂਦਾ ਰਹਿੰਦਾ, ਖਰਚ ਕਰਨ ਨੂੰ ਦਿਲ ਚਾਹੀਦਾ, ਮਾੜੇ ਦਿਲ ਵਾਲਾ ਤਾਂ ਦਵਾਨੀ ਨਹੀਂ ਲਾ ਸਕਦਾ। ਜ਼ਮੀਨ ਗਹਿਣੇ ਧਰਨ ਦਾ ਕੋਈ ਮਿਹਣਾ ਨਹੀਂ, ਜਿਹਦੇ ਕੋਲ ਹੋਈ ਉਹੀ ਧਰੂ, ਨੰਗ ਕੀ ਗਹਿਣੇ ਧਰ ਦੂ। ਦੇਖਿਆ, ਹਕਾਮਾ ਕੀਤਾ, ਹੁਣ ਸ਼ਰੀਕ ਸਾਲਾ ਕੋਈ ਬੋਲ ਨਹੀਂ ਸਕਦਾ। ਬੋਲ ਸਕਦਾ? ਤੇ ਫੇਰ ਉਹ ਹੋਰ ਹੌਸਲਾ ਦਿਖਾਉਂਦਾ, ਹੁਣ ਕੁੜੀ ਦਾ ਵਿਆਹ ਵੀ ਦੇਖ ਲਈਂ, ਸ਼ਰੀਕ ਤਾਂ ਧੀ ਦੇ ਯਾਰ ਚਾਂਭੜਾਂ ਪਾਉਂਦੇ ਹੋਣਗੇ, ਚੰਗਾ ਹੋਇਆ ਵਿਆਹ ਤੇਰੇ ਤੋਂ ਬੁੜ੍ਹਾ ਮੁੱਕ ਗਿਆ, ਪਰ ਇਹ ਨਹੀਂ ਪਤਾ ਇਹ ਮੱਲਣ ਸਿਉਂ ਐ, ਇੱਕ ਵੀ ਭਾਵੇਂ ਦੋ ਬੁੜ੍ਹੇ ਮਰ ਜਾਂਦੇ, ਕੁੜੀ ਦਾ ਵਿਆਹ ਤਾਂ ਓਡਾ ਹੀ ਹੋਊਗਾ, ਤੂੰ ਦੇਖੀਂ ਸਹੀ, ਮੁਸਲੀ ਅੰਨ੍ਹੀ ਕਰ ਦਿਆਂਗੇ। ਪੈਸਾ ਤਾਂ ਸਾਲਾ ਹੱਥਾਂ ਦੀ ਮੈਲ ਐ, ਆਪੇ ਦੇਊ ਸੱਚਾ ਪਾਤਸ਼ਾਹ। ਤੇ ਫੇਰ ਮਨ ਵਿੱਚ ਕਹਿਣ ਲੱਗਦਾ, ਉਹੀ ਐ ਕਰਨ ਵਾਲਾ, ਉਹੀ ਸਮਾਰੂ ਸਾਰੇ ਕਾਜ।
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।